ਅੱਜ ਸਵੇਰੇ 9:30 ਵਜੇ ਦੇ ਕਰੀਬ ਫਿਲੌਰ ਬਾਈਪਾਸ ਤੇ ਇੱਕ ਟਿੱਪਰ ਨੇ ਕਾਰ ਨੂੰ ਟੱਕਰ ਮਾਰ ਦਿੱਤੀ। ਪ੍ਰਾਪਤ ਜਾਣਕਾਰੀ ਮੁਤਾਬਕ ਕਾਰ ਚਾਲਕ ਆਸ਼ੀਸ਼ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਆਪਣੀ ਕਾਰ ਵਿੱਚ ਸਵਾਰ ਹੋ ਕੇ ਲੁਧਿਆਣਾ ਵੱਲ ਨੂੰ ਜਾ ਰਿਹਾ ਸੀ ਤਾਂ ਫਿਲੌਰ ਨੇੜੇ ਇੱਕ ਟਿੱਪਰ ਨੇ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਕਾਰ ਨੂੰ ਕਾਫੀ ਦੂਰ ਤੱਕ ਘੜੀਸ ਕੇ ਲੈ ਗਿਆ। ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਸੂਚਨਾ ਮਿਲਦੇ ਸਾਰ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਨੁਕਸਾਨੀ ਕਾਰ ਨੂੰ ਕ੍ਰੇਨ ਮੰਗਵਾ ਕੇ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ। ਟਿੱਪਰ ਚਾਲਕ ਟਿੱਪਰ ਸਣੇ ਮੌਕੇ ਤੇ ਭੱਜਣ ਵਿੱਚ ਸਫਲ ਹੋ ਗਿਆ। ਪੁਲਿਸ ਉਸ ਦੀ ਭਾਲ ਕਰ ਰਹੀ ਹੈ।
ਸਰ, ਮੇਰਾ ਨਾਮ ਆਸ਼ੀਸ਼ ਹੈ ਜੀ।
ਹਾਂਜੀ।
ਮੈਂ ਸਰ ਜਲੰਧਰ ਤੋਂ ਆ ਰਿਹਾ। ਮੈਂ ਲੁਧਿਆਣਾ ਅਰੋੜਾ ਨਿਊਰੋ ਹਸਪੀਟਲ ਦੇ ਵਿੱਚ ਜੌਬ ਕਰਦਾ। ਮੈਂ ਆਪਣੀ ਡਿਊਟੀ ਤੇ ਜਾ ਰਿਹਾ ਸੀਗਾ, ਜੋ ਮੇਰਾ ਰੂਟੀਨ ਦਾ ਟਾਈਮ ਹੈ ਜੀ। ਤਾਂ ਕੋਈ ਓਵਰ ਸਪੀਡ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਪਿੱਛੋਂ ਇੱਕ ਟਰੱਕ ਆ ਰਿਹਾ ਸੀਗਾ, ਟਰੱਕ ਨੇ ਫੇਟ ਮਾਰੀ, ਗੱਡੀ ਪਲਟ ਗਈ ਹੈ ਜੀ। ਉਹ ਕਿੰਨੀ ਦੂਰ ਤੱਕ ਗੱਡੀ ਘੜੀਸਦਾ ਹੀ ਲੈ ਕੇ ਆਇਆ।
ਹੂੰ ਹੂੰ
ਔਰ ਉਸ ਦੇ ਨਾਲ ਸਰ, ਮੇਰੀ ਆਦਤ ਆ ਸਰ, ਮੈਂ ਜੀਸਸ ਬਲੀਵਰ ਆ, ਮੈਂ ਡੇਲੀ ਪ੍ਰੇਅਰ ਲਗਾ ਕੇ ਆਪਣੇ ਰੱਬ ਦੀ ਤਾਂ ਮੈਂ ਆਨਾ ਜਾਂਦਾ ਸਰ। ਤਾਂ ਉਹਦੀ ਵਜ੍ਹਾ ਦੇ ਨਾਲ ਮੇਰਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮੈਂ ਬਚ ਗਿਆ, ਇਸ ਲਈ ਮੈਂ ਰੱਬ ਦਾ ਵੀ ਧੰਨਵਾਦ ਕਰਦਾ।
ਕੀ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ?
ਜੀ ਸਰ, ਪੁਲਿਸ ਮੁਲਾਜ਼ਮ ਪਹੁੰਚ ਗਏ ਸੀ। ਉਸ ਤੋਂ ਪਹਿਲਾਂ ਜਿਹੜੇ ਰਾਹਗੀਰ ਸੀਗੇ, ਉਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਹੈ, ਪਰ ਟਰੱਕ ਵਾਲੇ ਨੂੰ ਫੜਨ 'ਚ ਸਾਰੇ ਅਸਮਰਥ ਨੇ, ਪੁਲਿਸ ਵਾਲੇ ਵੀ, ਕਿਉਂਕਿ ਉਹ ਟਰੱਕ ਚਾਲਕ ਆ ਜਿਹੜਾ ਫੇਟ ਮਾਰ ਕੇ ਉਹ ਨਿਕਲ ਗਿਆ ਜੀ। ਤਾਂ ਇੱਥੇ ਕੋਈ ਟਰਾਲਾ ਸੀਗਾ ਜੀ।
ਕਿਹੜਾ ਵਹੀਕਲ ਸੀ? ਵੱਡੀ ਸੀ, ਟਰਾਲਾ ਸੀ, ਕੀ ਸੀਗਾ? ਟਰਾਲਾ ਸੀਗਾ।
ਹਾਂਜੀ, ਵੱਡਾ ਟਰੱਕ ਸੀਗਾ।
ਕੋਈ ਸੱਟ ਤਾਂ ਨਹੀਂ ਲੱਗੀ ਤੁਹਾਡੇ?
ਸੱਟ ਸਰ ਆ ਥੋੜੀ ਜਿਹੀ ਆ ਬਸ ਕੂਹਣੀ ਤੇ, ਬਾਕੀ ਰੱਬ ਦੀ ਕਿਰਪਾ ਹੈ ਜੀ, ਬਚਾ ਰਿਹਾ ਸਾਰਾ।
ਠੀਕ, Thank you. Highway ਤੇ ਐਕਸੀਡੈਂਟ ਹੋਇਆ।
ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗ੍ਰਾਂ ਫਿਲੌਰ ਮੇਨ ਰੋਡ ਤੇ ਤੈਨਾਤ ਆ ਜੀ। ਸਾਨੂੰ ਇੱਕ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਫਿਲੌਰ ਫਲਾਈਓਵਰ ਦੇ ਉੱਪਰ ਇੱਕ ਐਕਸੀਡੈਂਟ ਹੋਇਆ। ਜਦ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਕ ਅਲਟੋ ਕਾਰ ਸੀ ਜਿਹੜੀ ਕਿ ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ। ਜਿਹੜਾ ਉਹਦਾ ਚਾਲਕ ਸੀਗਾ ਉਹ ਅਰੋੜਾ ਨਿਊਰੋ ਹਸਪੀਟਲ ਲੁਧਿਆਣੇ ਜੌਬ ਕਰਦਾ ਜੀ। ਉਹਨਾਂ ਨੂੰ ਕੋਈ ਅਣਪਛਾਤਾ ਵਾਹਨ ਹਿੱਟ ਕਰ ਗਿਆ ਜੀ।
ਕੀ ਪਲਟੀਆਂ ਖਾਧੀ ਗੱਡੀ ਨੇ?
ਪਲਟੀਆਂ ਖਾਂਦੇ, ਉਹਦੇ ਦੱਸਣ ਮੁਤਾਬਕ ਪਲਟੀਆਂ ਖਾਂਦੇ।
ਅੱਛਾ, ਕੋਈ ਇੰਜਰਡ ਤਾਂ ਨਹੀਂ ਹੋਇਆ?
ਉਹਦੇ ਨਾਰਮਲ ਸੱਟਾਂ ਲੱਗੀਆਂ ਜੀ, ਗੱਡੀ ਜ਼ਿਆਦਾ ਨੁਕਸਾਨੀ ਗਈ।
ਹਾਈਵੇ ਬਿਲਕੁਲ ਚੱਲ ਰਿਹਾ ਸੰਪੂਰਨ।
ਹਾਈਵੇ ਨਿਰਵਿਘਨ ਚਲਾਤਾ ਜੀ ਤੇ ਉਹਨਾਂ ਨੂੰ ਰਿਕਵਰੀ ਵੈਨ ਪ੍ਰੋਵਾਈਡ ਕਰਵਾਤੀ ਆ ਤੇ ਉਹ ਲੈ ਕੇ ਆਪਣੇ ਮੰਜ਼ਿਲ ਵੱਲ ਚਲੇ ਗਏ।